ਯੁੱਧ ਨਸ਼ਿਆਂ ਵਿਰੁੱਧ ਛੇੜੀ ਮੁਹਿੰਮ ਤਹਿਤ ਅੱਜ ਪਾਤੜਾਂ ਵਿਖੇ ITI ਦੇ ਵਿੱਚ SDM ਪਾਤੜਾਂ ਅਸ਼ੋਕ ਕੁਮਾਰ ਦੀ ਅਗਵਾਈ ਹੇਠ ਇੱਕ ਸੈਮੀਨਾਰ ਕਰਾਇਆ ਗਿਆ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਵਿਦਿਆਰਥੀ ਅਤੇ ਇਲਾਕੇ ਦੇ ਲੋਕ ਪਹੁੰਚੇ ਹੋਏ ਸਨ। ਉੱਥੇ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀ ਵੀ ਪਹੁੰਚੇ ਹੋਏ ਸਨ। SMO ਪਾਤੜਾਂ ਸਤੀਸ਼ ਕੁਮਾਰ, ਨਗਰ ਕੌਂਸਲ ਪ੍ਰਧਾਨ ਪਾਤੜਾਂ ਰਣਵੀਰ ਸਿੰਘ ਅਤੇ ਹੋਰ ਵੀ ਜਿਹੜੇ ਵੱਖ-ਵੱਖ ਅਧਿਕਾਰੀ ਪਹੁੰਚੇ ਹੋਏ ਸਨ। ਉਹਨਾਂ ਨੇ ਵੀ ਇਸ ਸੈਮੀਨਾਰ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਹੈ, ਜਿੱਥੇ ਲੋਕ ਇਸ ਦੇ ਨਾਲ ਕਾਫੀ ਜ਼ਿਆਦਾ ਪ੍ਰਭਾਵਿਤ, ਜਿਹੜੇ ਕਿ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਲੋਕਾਂ ਨੇ ਪ੍ਰਣ ਕੀਤਾ ਹੈ। ਉੱਥੇ ਇੱਕ ਪ੍ਰਤੀਗਿਆ ਵੀ ਕੀਤੀ ਗਈ ਸੀ ਕਿ ਨਸ਼ੇ ਜਿਹੜੇ ਕਿ ਸਾਡੇ ਲਈ ਇੱਕ ਕੋਹੜ।
ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ।
ਐਡਰੈਸ ਕਰਨਾ ਚਾਹੁੰਦੇ ਆ ਵੀ ਇਹਨਾਂ ਨੂੰ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਸਟਰ ਅਸ਼ੋਕ ਕੁਮਾਰ, SDM ਪਾਤੜਾਂ, ਸਾਡੇ ਹਲਕੇ ਦੇ MLA ਸਰਦਾਰ ਕੁਲਵੰਤ ਸਿੰਘ ਬਾਜੀਗਰ ਜੀ ਦੇ ਸੁਪੁੱਤਰ ਸਰਦਾਰ ਗੁਰਮੀਤ ਸਿੰਘ ਜੀ ਦਾ ਅਸੀਂ ਇੱਥੇ ਪਹੁੰਚਣ ਤੇ ਤਹਿ ਦਿਲੋਂ ਸਵਾਗਤ ਕਰਦੇ ਹਾਂ। ਹੁਣ ਸਾਡੀ ਯੂਨੀਵਰਸਿਟੀ ਟੀਮ ਵੱਲੋਂ ਜੋ ਆਪਾਂ ਨੇ ਕਿ ਨਸ਼ਾ
ਜਿਸਦੀ ਸੀ ਪਹਿਚਾਨ, ਜਿਸ ਨੂੰ ਸੀ ਆਪਣੀ ਬਹਾਦਰੀ ਤੇ ਮਾਣ, ਜਿੱਥੇ ਕਰਦੇ ਸੀ ਗੱਭਰੂ ਆਪਣੀ ਬਹਾਦਰੀ ਤੇ ਮਾਣ, ਜਿੱਥੇ ਹੁੰਦਾ ਸੀ ਔਰਤਾਂ ਦਾ ਸਤਿਕਾਰ, ਅੱਜ ਹੁੰਦਾ ਹੈ ਤਿਰਸਕਾਰ, ਅੱਜ ਹੁੰਦਾ ਹੈ ਤਿਰਸਕਾਰ।
ਪੰਜਾਬ ਵਿੱਚ ਹੋ ਰਿਹਾ ਹੈ ਅੱਜ
ਅਤਿਆਚਾਰ। ਤੇਰੇ ਕੋਲ ਨਹੀਂ ਹੈਗੇ ਪੈਸੇ, ਪੈਸੇ ਤਾਂ ਤੂੰ ਪਹਿਲੇ ਹੀ ਖਾ ਗਿਆ।
ਮਾਂ, ਫਿਰ ਤੂੰ ਮੈਨੂੰ ਆਪਣੀਆਂ ਚੂੜੀਆਂ ਹੀ ਦੇ ਦੇ।
ਚੂੜੀਆਂ? ਕੰਜਰ, ਚੂੜੀਆਂ ਤਾਂ ਤੂੰ ਪਹਿਲਾਂ ਹੀ ਚੋਰੀ ਕਰਕੇ ਲੈ ਗਿਆ।
ਮਾਂ।
ਅਸੀਂ ITI ਵਿੱਚ ਖੜ੍ਹੇ ਹਾਂ, ਇੱਥੇ ਕਿ ਚੰਦਾ ਕਲੋਨੀ ਦੇ ਵਿੱਚ ਬਣੀ ਹੋਈ ITI ਹੈ। ਉੱਥੇ ਇੱਕ ਨਸ਼ਾ ਛਡਾਊ ਜਿਹੜਾ ਕਿ ਸੈਮੀਨਾਰ ਕਰਾਇਆ ਗਿਆ ਹੈ, ਕਿਉਂਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। SDM ਸਾਹਿਬ ਵੀ ਪਹੁੰਚੇ ਨੇ, ਜਿਹੜੇ ਹਲਕਾ ਵਿਧਾਇਕ ਦੇ ਬੇਟੇ ਉਹ ਵੀ ਗੁਰਮੀਤ ਸਿੰਘ ਪਹੁੰਚੇ ਔਰ ਨਗਰ ਕੌਂਸਲ ਦੇ ਪ੍ਰਧਾਨ ਵੀ ਪਹੁੰਚੇ ਨੇ ਔਰ ਵੱਖ-ਵੱਖ ਜਿਹੜੇ ਕਿ ਉਹ ਮੈਡੀਕਲ ਦੇ ਅਫਸਰ ਵੀ ਪਹੁੰਚੇ ਨੇ, ਸਿਟੀ ਇੰਚਾਰਜ ਵੀ ਪਹੁੰਚੇ ਹੋਏ ਨੇ। ਅਸੀਂ ਗੱਲ ਕਰਦੇ ਇਹਨਾਂ ਨਾਲ, ਜਿਹੜੇ ਅੱਜ ਨੁੱਕੜ ਨਾਟਕ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਹੈ, ਕਿਸ ਤਰ੍ਹਾਂ ਦਾ ਇਹਦਾ ਲੋਕਾਂ ਤੇ ਪ੍ਰਭਾਵ ਪਊਗਾ। ਹਾਂਜੀ SDM ਸਾਹਿਬ, ਸਤਿ ਸ਼੍ਰੀ ਅਕਾਲ।
ਇਹ ਨਸ਼ਾ ਮੁਕਤੀ ਯਾਤਰਾ ਕਾਫੀ ਲੰਮੇ ਸਮੇਂ ਤੋਂ ਜਿਹੜੀ ਇਹ ਚੱਲ ਰਹੀ ਹੈਗੀ ਹੈ ਤੇ ਅੱਜ ਇੱਥੇ ਪਾਤੜਾਂ ਦੇ ITI 'ਚ ਵਾਰਡ ਨੰਬਰ 1 ਵਿੱਚ ਕੈਂਪ ਲਗਾਇਆ ਗਿਆ। ਇਸ ਸੰਬੰਧ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਹੈਗਾ ਵੀ ਨਸ਼ਿਆਂ ਦੇ ਜਿਹੜੇ ਮਾੜੇ ਪ੍ਰਭਾਵ ਨੇ, ਇਹ ਤੋਂ ਬਚ ਕੇ ਰਹੋ ਆਪ ਤੇ ਆਪਣੇ ਪਰਿਵਾਰ ਨੂੰ। ਜੇ ਕੋਈ ਵਿਅਕਤੀ ਨਸ਼ਾ ਕਰਦਾ ਹੈਗਾ ਤੁਹਾਡੇ ਆਲੇ ਦੁਆਲੇ ਤੁਹਾਡੇ, ਤੁਸੀਂ ਉਹਨੂੰ ਜਾਣਦੇ ਹੋ, ਤਾਂ ਉਹਨੂੰ ਸਰਕਾਰ ਦੇ ਜਿਹੜੇ ਡੀ ਐਡਿਕਸ਼ਨ ਸੈਂਟਰ ਨੇ, ਉੱਥੇ ਦਾਖਲ ਕਰਾ ਕੇ ਉਹਦਾ ਇਲਾਜ ਕਰਾਇਆ ਜਾਵੇ। ਉਸ ਤੋਂ ਬਾਅਦ ਉਹਨੂੰ ਸਕਿੱਲ ਟ੍ਰੇਨਿੰਗ ਸਰਕਾਰ ਵੱਲੋਂ ਦਵਾਈ ਜਾਵੇਗੀ ਤੇ ਉਹਨੂੰ ਉਸ ਜਿੱਥੇ ਤੱਕ ਉਹਦੀ ਯੋਗਤਾ ਹੈਗੀ ਆ, ਉਹਨੂੰ ਬਣਦਾ ਰੁਜ਼ਗਾਰ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਤੇ ਇਸ ਦੇ ਨਾਲ ਹੀ ਜੇ ਕੋਈ ਲੰਬੀ ਬਿਮਾਰੀ ਤੋਂ ਪੀੜਤ ਹੈਗਾ, ਉਹਦੇ ਵਾਸਤੇ ਸਰਕਾਰ ਵੱਲੋਂ ਓਟ ਸੈਂਟਰ ਖੋਲ੍ਹੇ ਹੋਏ ਨੇ ਤੇ ਉੱਥੇ ਵੀ ਜਾ ਕੇ ਉਹਦਾ ਟ੍ਰੀਟਮੈਂਟ ਲਗਾਤਾਰ ਚੱਲ ਕੇ ਠੀਕ ਕੀਤਾ ਜਾ ਸਕਦਾ ਉਹਨੂੰ। ਇਸ ਦੇ ਨਾਲ ਹੀ ਜਿਹੜੀ ਮੇਨ ਗੱਲ ਦੱਸਣ ਵਾਲੀ ਹੈਗੀ ਆ, ਉਹ ਇਹ ਹੈ, ਜੇ ਕੋਈ ਵਿਅਕਤੀ ਇਲੀਗਲ ਢੰਗ ਨਾਲ ਨਸ਼ਾ ਵੇਚਦਾ ਹੈਗਾ ਤਾਂ ਉਹਦੀ ਸੂਚਨਾ ਪੁਲਿਸ ਨੂੰ ਦਿਓ, ਪ੍ਰਸ਼ਾਸਨ ਨੂੰ ਦਿਓ, ਤਾਂ ਉਸ ਵਿਅਕਤੀ ਦਾ ਜਿਹੜਾ ਨਾਮ ਗੁਪਤ ਰੱਖਿਆ ਜਾਵੇਗਾ ਤੇ ਜਿਹੜਾ ਨਸ਼ਾ ਤਸਕਰ ਹੈਗਾ ਉਹਦੇ ਵਿਰੁੱਧ ਨਿਯਮਾਂ ਮੁਤਾਬਕ ਬਣਦੀ ਕਾਰਵਾਈ ਸਰਕਾਰ ਵੱਲੋਂ ਕੀਤੀ ਜਾਵੇਗੀ ਜੀ।
ਸਰ, ਹੁਣ ਤੱਕ ਕਿੰਨੇ ਕੁ ਸੈਮੀਨਾਰ ਹੋ ਚੁੱਕੇ ਆ ਇਸ ਤਰ੍ਹਾਂ ਦੇ?
ਲਗਭਗ ਸਾਡੇ ਕੋਲ 70 ਪਿੰਡ ਨੇ ਤੇ ਬਾਕੀ ਜਿਹੜੇ ਵਾਰਡ ਕਿੰਨੇ ਨੇ? 17 ਵਾਰਡ ਨੇ ਜੀ। ਲਗਭਗ ਸਾਰੇ ਹੀ ਵਾਰਡਾਂ ਦੇ ਵਿੱਚ ਤੇ ਪਿੰਡਾਂ ਵਿੱਚ ਸਾਡੇ ਵੱਲੋਂ ਜਿਹੜਾ ਕੈਂਪ ਜਿਹੜਾ ਲਗਾਇਆ ਜਾ ਚੁੱਕਿਆ ਹੈਗਾ, ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਹਦਾ ਪੋਜ਼ੀਟਿਵ ਇਫੈਕਟ ਦੇਖਣ ਨੂੰ ਮਿਲਿਆ ਹੈਗਾ, ਲੋਕ ਜਾਗਰੂਕ ਹੋਏ ਨੇ ਤੇ ਲੋਕਾਂ ਦਾ ਨਸ਼ਿਆਂ ਪ੍ਰਤੀ ਰੁਝਾਨ ਘੱਟ ਰਿਹਾ ਹੈਗਾ ਜੀ।
ਪ੍ਰਧਾਨ ਜੀ, ਕੀ ਸੰਦੇਸ਼ ਦੇਣਾ ਚਾਹੋਗੇ?
ਜੋ ਸੁਨੇਹਾ SDM ਸਾਹਿਬ ਦਿੱਤਾ ਵਾ, ਮੈਂ ਉਹਦੇ ਨਾਲ ਸਹਿਮਤ ਹਾਂ। ਅਸੀਂ ਜੋ ਪ੍ਰੋਗਰਾਮ ਸਰਕਾਰ ਕਰ ਰਹੀ ਹੈ, ਅਸੀਂ ਇਹਨੂੰ ਲਾਗੂ ਕੀਤਾ। ਮੇਰੇ ਸ਼ਹਿਰ ਦੇ ਅੰਦਰ 17 ਵਾਰਡ ਨੇ, ਸਾਰੇ ਵਾਰਡਾਂ ਅੰਦਰ ਵਧੀਆ ਪ੍ਰੋਗਰਾਮ ਹੋਏ ਨੇ, ਲੋਕਾਂ ਨੂੰ ਵਧੀਆ ਹੁੰਗਾਰਾ ਦਿੱਤਾ ਵਾ। ਇਹ ਸਾਨੂੰ ਆਸ ਦੀ ਕਿਰਨ ਦਿਸਦੀ ਹੈ ਕਿ ਲੋਕੀ ਨਸ਼ਾ ਛੱਡਣ ਲਈ ਤਿਆਰ ਨੇ।
ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਸਮੇਂ-ਸਮੇਂ ਤੇ, ਕਿਉਂਕਿ ਜਾਗਰੂਕ ਵੀ ਕੀਤਾ ਜਾ ਰਿਹਾ ਹੈ, MLA ਸਾਹਿਬ ਵੀ ਹਲਕੇ ਦੇ ਵਿੱਚ ਵਿਚਰ ਰਹੇ ਨੇ। ਕਿਸ ਤਰ੍ਹਾਂ ਦਾ ਸੰਦੇਸ਼ ਇਹੋ ਜਿਹਾ ਜਿਹੜਾ ਲੋਕਾਂ ਤੇ ਅਸਰ ਪਾਊਗਾ?
ਇਹ ਸੰਦੇਸ਼ ਦਾ ਕਾਫੀ ਅਸਰ ਪੈ ਰਿਹਾ, ਲੋਕ ਜਾਗਰੂਕ ਹੋ ਰਹੇ ਆ, ਅਵੇਅਰ ਹੋ ਰਹੇ ਆ ਕਿ ਜਿਹੜਾ ਬੰਦਾ ਕੋਈ ਨਸ਼ਾ ਵੇਚਦਾ ਤਾਂ ਅਸੀਂ ਉਹਦਾ ਜਿਹੜਾ ਲੋਕ ਪਤਾ ਵੀ ਦਿੰਦੇ ਆ, ਉਹਨਾਂ ਦੀ ਜਿਹੜੀ ਆਇਡੈਂਟੀਟੀ ਹੈ ਉਹ ਪੁਲਿਸ ਵੱਲੋਂ ਗੁਪਤ ਰੱਖੀ ਜਾਂਦੀ ਹੈ। ਅਤੇ ਬਾਕੀ ਜਿਹੜਾ ਬੰਦਾ ਕੋਈ ਨਸ਼ਾ ਕਰਦਾ, ਕਿਉਂਕਿ ਉਹ ਇੱਕ ਮਰੀਜ਼ ਹੁੰਦਾ ਦਿਮਾਗੀ ਤੌਰ 'ਤੇ, ਸਰੀਰਕ ਤੌਰ 'ਤੇ, ਅਤੇ ਉਹਦਾ ਇਲਾਜ ਕਰਨ ਲਈ ਜਿਹੜਾ ਆਪਣੇ ਸਰਕਾਰ ਨੇ ਹੈ ਉਹ ਹੈਲਥ ਦੀ ਫੈਸਿਲਿਟੀ ਉਹਨਾਂ ਲਈ ਪ੍ਰੋਵਾਈਡ ਕੀਤੀ ਹੈ। ਜੋ ਹੁਣ ਇੱਕ ਡੀ ਐਡਿਕਸ਼ਨ ਸੈਂਟਰ ਹੋ ਗਿਆ, ਇੱਕ ਰੀਹੈਬ ਹੋ ਗਿਆ, ਇਹਦੇ ਵਿੱਚ ਉਹਨਾਂ ਦਾ ਜਿਹੜਾ ਇਲਾਜ ਹੈ ਉਹ ਕੀਤਾ ਜਾਂਦਾ।
ਕਿੰਨੀਆਂ ਕੁ ਟੀਮਾਂ ਤੁਹਾਡੇ ਵੱਲੋਂ ਵੀ ਲਾਈਆਂ ਗਈਆਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ, ਜਿਹੜੀਆਂ ਕਿ ਪਿੰਡਾਂ ਦੇ ਵਿੱਚ ਜਾਗਰੂਕ ਕਰਦੀਆਂ?
ਆਪਣੇ ਹਲਕੇ ਦੇ ਵਿੱਚ ਤਾਂ ਦੇਖੋ ਜੀ, ਸਾਡੇ ਜਿਹੜੇ ਕੋਆਰਡੀਨੇਟਰ ਹੈਗੇ ਆ ਯੁੱਧ ਨਸ਼ਿਆਂ ਦੇ ਵਿਰੁੱਧ ਬਾਈ ਰਣਜੀਤ ਸਿੰਘ ਵਿਰਕ ਜੀ, ਟਰੱਕ ਯੂਨੀਅਨ ਪ੍ਰਧਾਨ, ਸਾਡੇ SDM ਸਾਹਿਬ ਨੇ, ਅਤੇ ਜਿੰਨੇ ਵੀ ਸਰਪੰਚ ਸਾਹਿਬ ਹੋ ਗਏ, ਅਹੁਦੇਦਾਰ ਬੰਦੇ ਹੋ ਗਏ ਪਿੰਡ ਦੇ, ਉਹਨਾਂ ਵੱਲੋਂ ਸਾਰਿਆਂ ਦੇ ਵੱਲੋਂ ਟੀਮਾਂ ਬਣਾ ਬਣਾ ਕੇ ਪਿੰਡਾਂ ਦੇ ਵਿੱਚ ਜਿਹੜਾ ਉਹ ਜਾਗਰੂਕ ਕੀਤਾ ਜਾ ਰਿਹਾ ਅਤੇ ਪਿੰਡਾਂ ਦੇ ਵਿੱਚ ਜਾ ਕੇ ਸਰਪੰਚਾਂ ਵੱਲੋਂ ਬੈਨਰ ਵੀ ਲਾਏ ਜਾ ਰਹੇ ਆ ਕਿ ਸਾਡੇ ਪਿੰਡ ਦੇ ਵਿੱਚ ਜੇ ਕੋਈ ਬੰਦਾ ਨਸ਼ਾ ਵੇਚਣ ਆਉਂਦਾ ਤਾਂ ਅਸੀਂ ਉਹਦੀ ਜਿਹੜਾ ਫੜ ਕੇ ਅਸੀਂ ਉਹਨੂੰ ਪੁਲਿਸ ਦੇ ਕੋਲ ਉਹਨਾਂ ਨੂੰ ਫੜਾਵਾਂਗੇ।
Thank you. ਅੱਛਾ, ਇਹ ਸਨ ਜਿਵੇਂ ਕਿ ਅੱਜ ਇਹਨਾਂ ਨੇ ਇੱਕ ਸੈਮੀਨਾਰ ਕਰਾਇਆ ਇੱਥੇ ਔਰ ਸੈਮੀਨਾਰ ਦੇ ਵਿੱਚ ਕਾਫੀ ਕੁਝ ਸਿਖਾਇਆ ਹੈ, ਜਿਸ ਤਰ੍ਹਾਂ ਦੇ ਇਹਨਾਂ ਦੇ ਅੱਜ ਉਪਦੇਸ਼ ਦਿੱਤਾ ਗਿਆ ਹੈ ਕਿ ਨਸ਼ਾ ਤਿਆਗੋ, ਯੁੱਧ ਨਸ਼ਿਆਂ ਵਿਰੁੱਧ। ਇਹ ਜਿਹੜਾ ਕਿ ਅੱਜ ਇਹਨਾਂ ਦਾ ਪ੍ਰੋਗਰਾਮ ਲਿਖਿਆ ਗਿਆ ਸੀ, ਉਹਦੇ ਵਿੱਚ ਨੁੱਕੜ ਨਾਟਕ ਵੀ ਕੀਤੇ ਗਏ ਸੀ। ਉਹ ਨਾਟਕਾਂ ਦੇ ਰਾਹੀਂ ਦੱਸਿਆ ਗਿਆ ਸੀ ਕਿ ਸਾਡੇ ਵਾਸਤੇ ਇਹ ਨਸ਼ਾ ਕਿੰਨਾ ਕੁ ਘਾਤਕ ਸਿੱਧ ਹੋ ਰਿਹਾ ਹੈ ਔਰ ਹੁਣ ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਇਸ ਤਰ੍ਹਾਂ ਦੇ ਜਿਹੜੇ ਸੈਮੀਨਾਰ ਕਰਾਏ ਜਾਂਦੇ ਆ, ਉਹਨਾਂ ਦੇ ਨਾਲ ਲੋਕਾਂ 'ਤੇ ਕਿੰਨਾ ਕੁ ਅਸਰ ਪਵੇਗਾ। ਕਿ ਯੁੱਧ ਨਸ਼ਿਆਂ ਵਿਰੁੱਧ SM ਸਾਹਿਬ, ਕਿਸ ਤਰ੍ਹਾਂ ਦਾ ਇਹ ਲੋਕਾਂ 'ਤੇ ਪ੍ਰਭਾਵ ਪੈ ਰਿਹਾ ਔਰ ਜਿਹੜਾ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਸੀਗਾ, ਵਿਦਿਆਰਥੀ ਕਿਸ ਤਰ੍ਹਾਂ ਦੇ ਨੁੱਕੜ ਨਾਟਕ ਕਰਕੇ ਇਹਨਾਂ ਨੂੰ?
ਇਹ ਅੱਜ ਯੂਨੀਵਰਸਲ ਕਾਲਜ ਪਾਤੜਾਂ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਦੇ ਤਹਿਤ ਇਹ ਸੈਮੀਨਾਰ ਰੱਖਿਆ ਗਿਆ ਹੈ, ਇਹ ਬਹੁਤ ਹੀ ਪ੍ਰਭਾਵਸ਼ਾਲੀ ਹੈ ਜੀ ਅਤੇ ਪੰਜਾਬ ਸਰਕਾਰ ਦਾ ਇੱਕ ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਇਹ ਜਿਵੇਂ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪਿੰਡਾਂ ਦੇ ਵਿੱਚ ਵੀ, ਵੱਖ-ਵੱਖ ਵਾਰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਕੈਂਪ ਲੱਗ ਰਹੇ ਹਨ। ਇਹ ਪਬਲਿਕ ਦੇ ਅਵੇਅਰਨੈਸ ਕੈਂਪ ਨੇ। ਇਹਨਾਂ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਮੁਖੀਆਂ ਵੱਲੋਂ ਪਬਲਿਕ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ, ਮਾਰੂ ਪ੍ਰਭਾਵਾਂ ਬਾਰੇ ਦੱਸਿਆ ਜਾ ਰਿਹਾ ਹੈ ਅਤੇ ਸਾਡੇ ਹੈਲਥ ਡਿਪਾਰਟਮੈਂਟ ਵੱਲੋਂ ਵੀ ਇਹ ਦੱਸਿਆ ਗਿਆ ਹੈ ਕਿ ਜੋ ਵੀ ਮਤਲਬ ਕੋਈ ਨਸ਼ੇ ਦਾ ਨਸ਼ੇ ਕਰਨ ਦਾ ਜਿਹੜਾ ਵਿਅਕਤੀ ਹੈ, ਉਹ ਨਸ਼ੇ ਛੱਡਣਾ ਚਾਹੁੰਦਾ ਹੈ ਤਾਂ ਉਹ ਸਾਡੇ ਕੋਲੇ ਅਪਰੋਚ ਕਰੇ। ਉਸ ਹਸਪੀਟਲ ਦੇ ਵਿੱਚ ਪੂਰੇ ਪਿਆਰ ਨਾਲ, ਹਮਦਰਦੀ ਨਾਲ ਉਸ ਦੀ ਪ੍ਰੋਬਲਮ ਨੂੰ ਸਮਝ ਕੇ, ਸੁਣ ਕੇ ਅਸੀਂ ਉਸ ਦਾ ਸਰਕਾਰ ਦੀਆਂ ਗਾਈਡਲਾਈਨਸ ਦੇ ਮੁਤਾਬਕ ਬਣਦਾ ਇਲਾਜ ਕਰਵਾਵਾਂਗੇ ਜੀ।
ਇਹ ਸਨ ਜਿਹੜੇ ਕਿ ਐਸਐਮਓ ਦੱਸ ਰਹੇ ਸਨ ਸਤੀਸ਼ ਕੁਮਾਰ ਜੀ ਵੀ ਇਸ ਤਰ੍ਹਾਂ ਅੱਜ ਦਾ ਜਿਹੜਾ ਇਹਨਾਂ ਦਾ ਪ੍ਰੋਗਰਾਮ ਲਿਖਿਆ ਗਿਆ ਸੀ ਯੁੱਧ ਨਸ਼ਿਆਂ ਵਿਰੁੱਧ, ਜਿੱਥੇ ਕਿ ਸਾਰੇ ਅਧਿਕਾਰੀ ਪਹੁੰਚੇ ਸੀ, ਉੱਥੇ ਵੱਖ-ਵੱਖ ਮਹਿਕਮਿਆਂ ਦੇ ਜਿਹੜੇ ਕਿ ਅਧਿਕਾਰੀ ਉਹ ਵੀ ਪਹੁੰਚੇ ਔਰ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਕਿ ਆਗੂ ਪਹੁੰਚੇ ਹੋਏ ਸਨ। ਅਸੀਂ ਹੋਰ ਵੀ ਗੱਲ।